ਆਮ ਲੋਕਾਂ ਲਈ ਵੱਡੀ ਖੁਸ਼ਖਬਰੀ ਹੈ। ਦਰਅਸਲ ਹੁਣ ਤਿੰਨ ਸੌ ਰੁਪਏ ਦੇ ਵਿੱਚ ਸਿਲੰਡਰ ਮਿਲਣ ਵਾਲਾ ਹੈ। ਇਹ ਕਿਹੜੀ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਹੈ, ਕਿਸ ਰਾਜ ਦੇ ਵਿੱਚ ਲੋਕਾਂ ਨੂੰ ਇਹ ਵੱਡੀ ਸਹੂਲਤ ਮਿਲਣ ਵਾਲੀ ਹੈ, ਇਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਤਿੰਨ ਸੌ ਰੁਪਏ ਦੇ ਵਿੱਚ ਸਿਲੰਡਰ ਦੀ ਖਬਰ ਸੁਣ ਕੇ ਲੋਕਾਂ ਦੇ ਚਿਹਰੇ ਦੇ ਉੱਤੇ ਇਸ ਸਮੇਂ ਕਾਫੀ ਖੁਸ਼ੀ ਛਾਈ ਹੋਈ ਹੈ। ਲੋਕਾਂ ਦੇ ਚਿਹਰੇ ਖਿੜੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਸੂਬੇ ਨੇ ਇਸ ਸੂਬੇ ਨੇ ਆਪਣੇ ਰਾਜ ਦੇ ਲੋਕਾਂ ਨੂੰ ਇੱਕ ਅਜਿਹੀ ਖੁਸ਼ਖਬਰੀ ਸੁਣਾਈ ਹੈ ਕਿ ਲੋਕਾਂ ਦੇ ਚਿਹਰੇ ਖਿੜ ਗਏ ਨੇ। ਸੀਐਮ ਨੇ ਦੱਸਿਆ ਹੈਗਾ ਕਿ ਰਾਜ ਦੇ ਲੱਖਾਂ ਪਰਿਵਾਰਾਂ ਦੇ ਲਈ ਤਿੰਨ ਸੌ ਰੁਪਏ ਪ੍ਰਤੀ ਸਿਲੰਡਰ ਵਾਲੀ ਰਸੋਈ ਗੈਸ ਜਲਦੀ ਹੀ ਹਕੀਕਤ ਬਣੇਗੀ। ਦਰਅਸਲ ਮਹਿੰਗਾਈ ਦੇ ਇਸ ਮੌਕੇ ਦੇ ਚਲਦੇ ਇਸ ਸੂਬੇ ਨੇ ਰਾਜ ਆਪਣੇ ਰਾਜ ਦੇ ਲੋਕਾਂ ਨੂੰ ਵੱਡੀ ਖੁਸ਼ਖਬਰੀ ਦਿੱਤੀ ਹੈ। ਦਰਅਸਲ ਮੈਂ ਗੱਲ ਕਰ ਰਹੀ ਹਾਂ ਅਸਮ ਦੀ। ਜੀ ਹਾਂ, ਅਸਮ ਦੇ ਮੁੱਖ ਮੰਤਰੀ ਹਿਮੰਤ ਬਿਸ਼ਵਾ ਸ਼ਰਮਾ ਨੇ ਮੰਗਲਵਾਰ ਯਾਨੀ ਕਿ ਦੋ ਦਸੰਬਰ ਨੂੰ ਪਰਿਵਾਰਾਂ ਦੇ ਲਈ ਇੱਕ ਵੱਡੀ ਰਾਹਤ ਦੀ ਘੋਸ਼ਣਾ ਕੀਤੀ ਹੈ। ਉਹਨਾਂ ਨੇ ਰਾਜ ਦੀ ਰਾਜ ਦੇ ਲੱਖਾਂ ਪਰਿਵਾਰਾਂ ਦੇ ਲਈ ਤਿੰਨ ਸੌ ਰੁਪਏ ਪ੍ਰਤੀ ਸਿਲੰਡਰ ਵਾਲੀ ਰਸੋਈ ਜੋ ਕਿ ਰਸੋਈ ਗੈਸ ਜਲਦ ਹੀ ਹਕੀਕਤ ਬਣੇਗੀ। ਘੱਟ ਆਮਦਨੀ ਵਾਲੇ ਪਰਿਵਾਰਾਂ ਦੇ ਉੱਤੇ ਪੈਸੇ ਦਾ ਬੋਝ ਘਟਾਉਣ ਦੇ ਲਈ ਸ਼ੁਰੂ ਕੀਤੀ ਗਈ ਇਸ ਪਹਿਲ ਦੇ ਵਿੱਚ ਅਰੁਣੋਦੋਈ ਸਕੀਮ ਅਤੇ ਪ੍ਰਧਾਨ ਮੰਤਰੀ ਉਜਵਲਾ ਯੋਜਨਾ ਦੇ ਤਹਿਤ ਲਾਭ ਜੋ ਕਿ ਲਾਭਾਰਥੀਆਂ ਨੂੰ ਐਲਪੀਜੀ ਸਿਲੰਡਰ ਦੇ ਉੱਤੇ ਢਾਈ ਸੌ ਰੁਪਏ ਦੀ ਸਬਸਿਡੀ ਦਿੱਤੀ ਜਾਵੇਗੀ। ਤਾਂ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ ਇੱਕ ਪੋਸਟ ਦੇ ਵਿੱਚ ਸਮਰਾ ਨੇ ਕਿਹਾ ਹੈਗਾ ਕਿ ਤਿੰਨ ਸੌ ਰੁਪਏ ਦੇ ਵਿੱਚ ਖਾਣਾ ਪਕਾਉਣ ਦੀ ਗੈਸ ਅਸਮ ਦੇ ਲੱਖਾਂ ਪਰਿਵਾਰਾਂ ਦੇ ਲਈ ਸਿਰਫ ਇੱਕ ਸੁਪਨਾ ਨਹੀਂ, ਸਗੋਂ ਜਲਦ ਹੀ ਇੱਕ ਹਕੀਕਤ ਬਣਨ ਵਾਲੀ ਹੈ। ਅਸਮ ਦੇ ਵਿੱਚ ਅਰੁਣੋਦੋਈ ਪਰਿਵਾਰਾਂ ਅਤੇ ਪ੍ਰਧਾਨ ਮੰਤਰੀ ਉਜਵਲਾ ਲਾਭਾਰਥੀਆਂ ਨੂੰ ਜਲਦ ਹੀ ਰਾਜ ਸਰਕਾਰ ਦੇ ਵੱਲੋਂ ਉਹਨਾਂ ਦੇ ਐਲਪੀਜੀ ਸਿਲੰਡਰ ਦੇ ਉੱਤੇ ਢਾਈ ਸੌ ਰੁਪਏ ਦੀ ਸਬਸਿਡੀ ਮਿਲੇਗੀ, ਜਿਸ ਦੇ ਨਾਲ ਉਹਨਾਂ ਮੇਰੇ ਪਰਿਵਾਰਾਂ ਦੇ ਮੈਂਬਰਾਂ ਦੀ ਜ਼ਿੰਦਗੀ ਆਸਾਨ ਹੋ ਜਾਵੇਗੀ। ਇਹ ਪੋਸਟ ਜਿਹੜੀ ਕਿ ਸ਼ਰਮਾ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਐਕਸ ਦੇ ਉੱਤੇ ਯਾਨੀ ਕਿ ਟਵਿੱਟਰ ਦੇ ਉੱਤੇ ਸਾਂਝੀ ਕੀਤੀ ਗਈ ਹੈ। ਹੁਣ ਗੱਲ ਆਉਂਦੀ ਹੈ ਕਿ ਇਸ ਯੋਜਨਾ ਦਾ ਲਾਭ ਕਿਵੇਂ ਮਿਲੇਗਾ। ਦਰਅਸਲ ਸੂਤਰਾਂ ਦੇ ਅਨੁਸਾਰ ਸਬਸਿਡੀ ਸਿੱਧਾ ਲਾਭਾਰਥੀਆਂ ਨੂੰ ਦਿੱਤੀ ਜਾਵੇਗੀ, ਜੋ ਕਿ ਪੀ ਐਮ ਯੂ ਵਾਈ ਦੇ ਤਹਿਤ ਕੇਂਦਰ ਸਰਕਾਰ ਦੀ ਮੌਜੂਦਾ ਸਹਾਇਤਾ ਨੂੰ ਹੋਰ ਵਧਾਵੇਗੀ। ਇਸ ਕਦਮ ਦੇ ਨਾਲ ਆਰਥਿਕ ਤੌਰ ਦੇ ਉੱਤੇ ਕਮਜ਼ੋਰ ਪਰਿਵਾਰਾਂ ਦੇ ਇੱਕ ਵੱਡੇ ਹਿੱਸੇ, ਖਾਸ ਕਰਕੇ ਮਹਿਲਾਵਾਂ ਨੂੰ ਲਾਭ ਹੋਣ ਦੀ ਉਮੀਦ ਹੈ, ਜੋ ਕਿ ਅਰੁਣੋਦੋਈ ਅਤੇ ਪੀ ਐਮ ਯੂ ਵਾਈ ਦੋਵਾਂ ਲਾਭਾਰਥੀ ਸੂਚੀ ਦੇ ਵਿੱਚ ਸਿਖਰ ਦੇ ਉੱਤੇ ਨੇ। ਤਾਂ ਆਖਿਰ ਇਸ ਯੋਜਨਾ ਨੂੰ ਲਿਆਉਣ ਦਾ ਮਕਸਦ ਕੀ ਹੈਗਾ ਸਰਕਾਰ ਦਾ, ਉਹ ਵੀ ਤੁਹਾਨੂੰ ਜ਼ਰੂਰ ਦੱਸ ਦਿੰਦੇ ਆ। ਦਰਅਸਲ ਅਸਮ ਦੇ ਖਾਸ ਵੈਲਫੇਅਰ ਪ੍ਰੋਗਰਾਮਾਂ ਦੇ ਵਿੱਚੋਂ ਇੱਕ ਅਰੁਣੋਦੋਈ ਸਕੀਮ ਯੋਗ ਪਰਿਵਾਰਾਂ ਨੂੰ ਹਰ ਮਹੀਨੇ ਜ਼ਰੂਰੀ ਖਰਚੇ ਪੂਰੇ ਕਰਨ ਦੇ ਲਈ ਪੈਸੇ ਦੀ ਸਹਾਇਤਾ ਦਿੰਦੀ ਹੈ। ਐਲਪੀਜੀ ਸਬਸਿਡੀ ਨੂੰ ਸਕੀਮ ਦੇ ਵਿੱਚ ਸ਼ਾਮਲ ਕਰਕੇ ਰਾਜ ਸਰਕਾਰ ਦੀ ਉਮੀਦ ਹੈ ਕਿ ਘਰੇਲੂ ਵਾਧੇ ਘਰੇਲੂ ਖਰਚਿਆਂ ਨੂੰ ਹੋਰ ਘਟਾਉਣਾ ਜੋ ਕਿ ਘਟਾਇਆ ਜਾ ਸਕੇ, ਖਾਸ ਕਰਕੇ ਇਸ ਦੇ ਲਈ ਕਿ ਗੈਸ ਦੀਆਂ ਕੀਮਤਾਂ ਘੱਟ ਆਮਦਨੀ ਵਾਲੇ ਵਰਗਾਂ ਦੇ ਲਈ ਚਿੰਤਾ ਦਾ ਵਿਸ਼ਾ ਬਣੀ ਹੋਈਆਂ ਨੇ। ਤਾਂ ਇਸ ਇਹ ਯੋਜਨਾ ਹੁਣ ਕਦੋਂ ਤੋਂ ਲਾਗੂ ਹੋਵੇਗੀ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ।
ਦਰਅਸਲ ਇਸ ਘੋਸ਼ਣਾ ਦਾ ਪੇਂਡੂ ਅਤੇ ਸ਼ਹਿਰੀ ਖੇਤਰਾਂ ਦੇ ਘੱਟ ਆਮਦਨੀ ਵਾਲੇ ਲੋਕਾਂ ਨੂੰ ਰਾਹਤ ਮਿਲਣ ਦੀ ਸੰਭਾਵਨਾ ਹੈ, ਜੋ ਕਿ ਰੋਜ਼ਾਨਾ ਖਾਣਾ ਬਣਾਉਣ ਦੇ ਲਈ ਸਬਸਿਡੀ ਵਾਲੇ ਸਿਲੰਡਰ ਦੇ ਉੱਤੇ ਨਿਰਭਰ ਨੇ। ਹਾਲਾਂਕਿ ਸਰਕਾਰ ਨੇ ਅਜੇ ਤੱਕ ਰੋਲ ਆਊਟ ਦੀ ਤਾਰੀਖ ਨਹੀਂ ਦੱਸੀ ਹੈ, ਪਰ ਅਧਿਕਾਰੀਆਂ ਨੇ ਦੱਸਿਆ ਹੈਗਾ ਕਿ ਇਸ ਨੂੰ ਜੋ ਕਿ ਸੁਗਮ ਲਾਗੂ ਕਰਨ ਦੇ ਲਈ ਤਰੀਕਿਆਂ ਨੂੰ ਆਖਰੀ ਰੂਪ ਦਿੱਤਾ ਜਾ ਰਿਹਾ ਹੈ। ਉਮੀਦ ਹੈ ਕਿ ਐਲਪੀਜੀ ਜੋ ਕਿ ਡਿਸਟ੍ਰੀਬਿਊਟਰਾਂ ਨੂੰ ਸਬਸਿਡੀ ਸਿਸਟਮ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਵੇਗੀ ਅਤੇ ਸਮਾਜ ਕਲਿਆਣ ਵਿਭਾਗ ਅਤੇ ਭੋਜਨ ਅਤੇ ਨਾਗਰਿਕ ਸਪਲਾਈ ਵਿਭਾਗ ਲਾਭਾਰਥੀਆਂ ਦੀ ਪਛਾਣ ਅਤੇ ਸਬਸਿਡੀ ਵੰਡਣ ਦੇ ਵਿੱਚ ਇਕੱਠੇ ਕੰਮ ਕਰਨਗੇ। ਇਸ ਪਹਿਲ ਦੇ ਨਾਲ ਅਸਮ ਉਹਨਾਂ ਰਾਜਾਂ ਦੇ ਵਿੱਚ ਸ਼ਾਮਿਲ ਹੋ ਗਿਆ ਜੋ ਕਿ ਸਥਾਨਕ ਪੱਧਰ ਦੇ ਉੱਤੇ ਐਲਪੀਜੀ ਸਬਸਿਡੀ ਵਧਾ ਕੇ ਲੋਕਾਂ ਨੂੰ ਗੈਸ ਦੀਆਂ ਕੀਮਤਾਂ ਦੇ ਵਿੱਚ ਹੋਣ ਵਾਲੇ ਬਦਲਾਅ ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਦੇ ਨਾਲ ਸਰਕਾਰ ਦਾ ਸਭ ਜੋ ਕਿ ਸਭ ਲਈ ਵਿਕਾਸ ਅਤੇ ਜ਼ਰੂਰਤਮੰਦਾਂ ਤੱਕ ਸਹੀ ਲਾਭ ਪਹੁੰਚਾਉਣ ਦਾ ਲਕਸ਼ ਹੋਰ ਮਜ਼ਬੂਤ ਹੋਵੇਗਾ। ਹਾਲਾਂਕਿ ਇਹ ਜਿਹੜੀ ਖਬਰ ਹੈਗੀ ਹੈ, ਇਹ ਅਸਮ ਤੋਂ ਸਾਹਮਣੇ ਆਇਆ, ਜਿੱਥੇ ਕਿ ਅਸਮ ਦੇ ਮੰਤਰੀ ਦੇ ਵੱਲੋਂ, ਸੀਐਮ ਦੇ ਵੱਲੋਂ ਇਹ ਜੋ ਕਿ ਗੱਲ ਆਖੀ ਗਈ ਹੈਗੀ ਹੈ। ਪਰ ਤੁਹਾਡੇ ਹਿਸਾਬ ਦੇ ਨਾਲ, ਤੁਹਾਡੇ ਵਿਚਾਰ ਦੇ ਨਾਲ ਇਹ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ ਕਿ ਇਹ ਭਾਰਤ ਦੇ ਵਿੱਚ ਵੀ ਇਹ ਸਕੀਮ ਲਾਗੂ ਹੋਣੀ ਚਾਹੀਦੀ ਹੈ, ਕਿ ਭਾਰਤ ਦੇ ਜਿਹੜੇ ਕਿ ਲੋਕ ਨੇ, ਆਮ ਘਰਾਂ ਦੇ ਪਰਿਵਾਰ ਨੇ, ਉਹਨਾਂ ਨੂੰ ਵੀ ਜੋ ਕਿ ਸਿਲੰਡਰ ਅੱਜ ਦੀ ਕੀਮਤ ਦੇ ਵਿੱਚ ਜੇਕਰ ਦੇਖੀ ਜਾਵੇ ਤਾਂ ਮਹਿੰਗਾਈ ਦੇ ਦੌਰ ਦੇ ਵਿੱਚ ਸਿਲੰਡਰ ਦੀ ਕੀਮਤ ਆਸਮਾਨ ਛੂਹ ਰਹੀਆਂ ਨੇ, ਕੀ ਸਿਲੰਡਰ ਦੀ ਕੀਮਤ ਦੇ ਵਿੱਚ ਵੀ ਕਟੌਤੀ ਹੋਣੀ ਚਾਹੀਦੀ ਹੈ? ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।